ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਇੱਕ ਬਹੁਤ ਗੰਭੀਰ ਮੁੱਦੇ ਤੇ ਮੈਨੂੰ ਤੁਸੀਂ ਬੋਲਣ ਦਾ ਮੌਕਾ ਦਿੱਤਾ ਗਿਆ, ਬਹੁਤ ਬਹੁਤ ਧੰਨਵਾਦ। ਪੰਜਾਬ ਕਬੱਡੀਆਂ ਦਾ, ਪੰਜਾਬ ਕੁਸ਼ਤੀਆਂ ਦਾ, ਪੰਜਾਬ ਜਰਨੈਲਾਂ ਕਰਨੈਲਾਂ ਦਾ ਪੰਜਾਬ ਸੀ। ਫੌਜਾਂ 'ਚ ਭਰਤੀ ਹੋਣ ਲਈ ਮਸ਼ਹੂਰ ਸੀ। ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ ਸੀ। ਪਤਾ ਨਹੀਂ ਕਿੱਥੋਂ ਨਜ਼ਰ ਲੱਗੀ ਸਾਡੇ ਤੇ, ਇੱਕ ਚਿੱਟੇ ਰੰਗ ਦਾ ਕਾਲਾ ਕਲੰਕ ਲੱਗ ਗਿਆ। ਸਾਡੇ ਤੇ ਫਿਲਮਾਂ ਬਣਨ ਲੱਗ ਗਈਆਂ, ਉੜਤਾ ਪੰਜਾਬ, ਪਤਾ ਨਹੀਂ ਕੀ ਕੀ। ਅਸੀਂ ਬਥੇਰਾ ਕਿਹਾ ਵੀ ਨਹੀਂ ਯਾਰ, ਏਦਾਂ ਦੀ ਗੱਲ ਨਹੀਂ, ਅਸੀਂ ਏਦਾਂ ਦੇ ਨਹੀਂ ਹੈਗੇ। ਉਹ ਕਹਿੰਦੇ ਤੁਸੀਂ ਏਦਾਂ ਦੇ ਹੈਗੇ ਹੋ। ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਹੋਈ ਹੋਊਗੀ ਕਿ ਪੰਜਾਬ ਨੂੰ ਜਾਂ ਸਾਜ਼ਿਸ਼ ਹੋਈ ਹੋਊਗੀ ਕਿ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਬਦਨਾਮ ਕਰੋ। ਡਰੱਗ ਸਾਡੇ ਮੱਥੇ ਲਾ ਦਿੱਤੀ ਗਈ ਔਰ ਸਾਡੇ ਸਰਕਾਰਾਂ ਦੇ ਜਿਹੜੇ ਕਰਤਾ ਧਰਤਾ ਸੀ, ਕਿਤੇ ਉਹਨਾਂ ਦੇ ਹੱਥ ਡਰੱਗ ਦਾ ਸਾਰਾ ਕਾਰੋਬਾਰ ਆ ਗਿਆ। ਆਪਦੀਆਂ ਗੱਡੀਆਂ 'ਚ ਤਾਂ ਉਹ ਡਰੱਗ ਤਸਕਰਾਂ ਨੂੰ ਬਿਠਾ ਕੇ ਲੈ ਕੇ ਜਾਂਦੇ ਰਹੇ। ਇਹ ਤਾਂ ਗੱਲ ਕਿਸੇ ਤੋਂ ਛਿਪੀ ਨਹੀਂ। ਤੇ ਜੀ ਕੰਮ ਚੱਲ ਪਿਆ, ਕੰਮ ਇਸ ਲੈਵਲ ਤੇ ਚੱਲ ਪਿਆ ਕਿ ਪਹਿਲਾਂ ਪਹਿਲਾਂ ਤਾਂ ਬਾਰਡਰ ਏਰੀਏ 'ਚ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਸੰਗਰੂਰ ਜ਼ਿਲ੍ਹੇ ਤੱਕ, ਜਿਹੜਾ ਕਿ ਹਰਿਆਣੇ ਨਾਲ ਲੱਗਦਾ ਜੀ, ਮੇਰਾ ਆਪਣਾ ਜ਼ਿਲ੍ਹਾ, ਉੱਥੇ ਤੱਕ ਵੀ ਪਹੁੰਚ ਗਏ ਜੀ। ਫਿਰ ਇਹਦਾ ਮਤਲਬ ਤਾਂ ਬਹੁਤ ਵੱਡੀ ਸਾਜ਼ਿਸ਼ ਹੈ ਜੀ। ਤੇ ਸਾਡੇ ਜਵਾਕ ਵੀ ਉਸ ਕੰਮ ਤੇ ਲੱਗੇ। ਦੋ ਗ੍ਰਾਮ, ਤਿੰਨ ਗ੍ਰਾਮ, ਦੋ ਗ੍ਰਾਮ, ਤਿੰਨ ਗ੍ਰਾਮ ਕੀ ਹੁੰਦਾ ਹੈ? ਮੈਂ ਥੋੜਾ ਜਿਹਾ ਐਫਰਟ ਕੀਤੀ ਕਿ ਇਹ ਪਤਾ ਤਾਂ ਕਰੀਏ ਕਿ ਦੋ ਗ੍ਰਾਮ, ਤਿੰਨ ਗ੍ਰਾਮ ਅਸਲ 'ਚ ਜਿਹੜੇ ਅਸਲੀ ਡਰੱਗ ਤਸਕਰ ਨੇ ਉਹ ਖੁਦ ਵੇਚਣ ਨਹੀਂ ਆਉਂਦੇ ਜੀ, ਉਹਨਾਂ ਨੇ ਅੱਗੇ ਕੋਰੀਅਰ ਰੱਖੇ ਹੋਏ ਨੇ ਜੀ, ਸਮਾਨ ਸਪਲਾਈ ਕਰਨ ਵਾਲੇ।
ਦੋ ਤਿੰਨ ਗ੍ਰਾਮ ਚਾਰ ਪੰਜ ਸੌ ਰੁਪਏ ਦੀ ਮਿਲ ਜਾਂਦੀ ਸੀ। ਬੱਚਾ, ਉਹ ਉਮਰ ਇਹੋ ਜਿਹੀ ਸੀ, ਟੀਨੇਜ ਉਮਰ ਸੀ, ਮਾਪਿਆਂ ਤੋਂ ਤੇਲ ਦੇ ਬਹਾਨੇ ਮੈਂ ਮੋਟਰਸਾਈਕਲ 'ਚ ਤੇਲ ਪਵਾਉਣਾ ਹੈ, ਮੇਰੇ ਦੋਸਤ ਦਾ ਬਰਥਡੇ ਹੈ, ਇਸ ਚੱਕਰ 'ਚ ਚਾਰ ਪੰਜ ਸੌ ਰੁਪਇਆ ਲੈ ਲੈਂਦੇ ਸੀ। ਪਰ ਮਾਪਿਆਂ ਨੂੰ ਜਦੋਂ ਤੱਕ ਪਤਾ ਲੱਗਦਾ ਸੀ ਤਿੰਨ ਚਾਰ ਮਹੀਨਿਆਂ ਬਾਅਦ, ਜਦੋਂ ਉਹਦੀਆਂ ਜੇਬਾਂ 'ਚੋਂ ਗਲਤ ਕਿਸਮ ਦੀਆਂ ਪੁੜੀਆਂ ਨਿਕਲਣ ਲੱਗ ਜਾਂਦੀਆਂ ਸੀ, ਮਾਪਿਆਂ ਨੂੰ ਚਿੰਤਾ ਹੁੰਦੀ ਸੀ ਵੀ ਜਵਾਕ ਗਲਤ ਸੰਗਤ 'ਚ ਪੈ ਗਿਆ। ਮਾਪਿਆਂ ਕੋਲੇ ਕੀ ਰਾਹ ਸੀਗਾ? ਮਾਪਿਆਂ ਕੋਲੇ ਕੋਈ ਰਾਹ ਸੀ, ਇਹਦੇ ਪੈਸੇ ਬੰਦ ਕਰ ਦਿਓ, ਇਹਨੂੰ ਪੈਸੇ ਨਾ ਦਿਓ। ਦੋ ਤਿੰਨ ਚਾਰ ਸੌ ਰੁਪਇਆ ਜਿਹੜਾ ਲੈ ਕੇ ਜਾਂਦਾ ਸੀ ਉਹ ਦੇਣਾ ਬੰਦ ਕਰਤਾ। ਬੜੀ ਸੀਰੀਅਸਲੀ, ਬਹੁਤ ਹੀ ਲੌਜੀਕਲੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸਰ। ਚਾਰ ਪੰਜ ਸੌ ਦੇਣਾ ਬੰਦ ਹੋ ਗਿਆ, ਇਹਦਾ ਮਤਲਬ ਇਹ ਨਹੀਂ ਹੋਇਆ ਕਿ ਉਹਨੂੰ ਚਿੱਟਾ ਮਿਲਣਾ ਬੰਦ ਹੋ ਗਿਆ। ਉਹ ਜਿਹੜੇ ਚਿੱਟੇ ਵਾਲੇ ਸੀ ਉਹ ਕਹਿੰਦੇ ਕੰਮ ਕਰ, ਕਿਉਂਕਿ ਉਹਨੇ ਦੱਸਿਆ ਜਵਾਕ ਨੇ ਕਿ ਮੈਨੂੰ ਤਾਂ ਮੇਰੇ ਘਰ ਦੇ ਲੜ ਪਏ ਮੇਰੇ ਨਾਲ, ਮੇਰੇ ਕੋਲ ਪੈਸੇ ਨਹੀਂ ਹੈਗੇ। ਉਹ ਕਹਿੰਦੇ ਤੂੰ ਦੋ ਤਿੰਨ ਗ੍ਰਾਮ ਦੀ ਬਜਾਏ ਤੂੰ ਪੰਜ ਗ੍ਰਾਮ ਲੈ ਲਾ, ਤੂੰ ਐਂ ਕਰ ਦੋ ਗ੍ਰਾਮ ਤੇਰਾ, ਤਿੰਨ ਗ੍ਰਾਮ ਤੂੰ ਕਿਸੇ ਹੋਰ ਨੂੰ ਵੇਚ ਦੇ।